ਲੈ ਵੀ ਵੀਰੋ, ਸਾਢੇ ਪੰਜ ਹੋ ਗਏ ਸ਼ਾਮ ਕੇ ਤੇ ਮੀਂਹ ਲੱਗਿਆ ਬਈ ਪੈਣ, ਤੇ ਕੰਮ ਲਾ ਰੱਖਿਆ ਤਾ ਆਪਾਂ ਨੇ ਤੇ ਮੀਂਹ ਲੱਗਿਆ ਬਈ ਪੈਣ, ਤੇ ਸ਼ਾਮ ਕੇ ਸਾਢੇ ਪੰਜ ਹੋ ਗਏ ਤੇ ਬਾਈ ਜੂਨ ਹੋ ਗਈ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਹੈ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਬਾਈ ਜੂਨ ਤੇ ਸਾਢੇ ਛੇ ਹੋ ਗਏ ਵੀ ਸ਼ਾਮ ਕੇ, ਤੇ ਬਾਰਿਸ਼ ਹੋਣ ਲੱਗੀ ਦੇਖੋ, ਤੇ ਮੀਂਹ ਲੱਗਿਆ ਬਈ ਪੈਣ, ਤੇ ਕੰਮ ਲਾਇਆ ਹੋਇਆ ਆਪਾਂ ਨੇ ਘਰਾਂ। ਤੇ ਦੇਖੋ ਹੁਣੇ ਹੁਣੇ ਮਿਸਤਰੀ ਗਏ ਤੇ ਵੀ ਹੁਣੇ ਹੁਣੇ ਮੀਂਹ ਆ ਗਿਆ। ਤੇ ਝੋਨਾ ਝੋਨਾ ਬਈ ਲਾ ਦੀ ਆਪਾਂ ਨੇ ਪੰਜ ਕਿੱਲੇ, ਤੇ ਜਿਹੜੇ ਦੋ ਕਿੱਲੇ ਆਪਾਂ ਨੇ ਛੱਬੀ ਕੇ ਲਾਏ ਆ ਤੇ ਤਿੰਨ ਕਿੱਲੇ ਚੌਦਾਂ ਕੇ, ਤੇ ਕੰਮ ਵੀ ਬਈ ਲਾ ਰੱਖਿਆ ਕਰਾਂ ਦੇਖੋ। ਐ ਵੀਰੋ ਮੀਂਹ ਆ ਗਿਆ ਥੋੜ੍ਹਾ ਜਿਹਾ ਤੇਜ਼, ਤੇ ਕਾਫੀ ਦਿਨ ਹੋ ਗਏ ਬਈ ਮੀਂਹ ਦੱਸਿਆ ਹੋਇਆ ਤਾ ਨੈੱਟ ਪਾ, ਤੇ ਇੱਕ ਹਫ਼ਤੇ ਦਾ ਮੀਂਹ ਦੱਸਿਆ ਹੋਇਆ ਤਾ, ਤੇ ਤਿੰਨ ਚਾਰ ਦਿਨਾਂ ਤੋਂ ਬੱਦਲਬਾਈ ਰਹੀ ਆ ਪਰ ਮੀਂਹ ਨਹੀਂ ਪਿਆ, ਪਰ ਅੱਜ ਮੀਂਹ ਆ ਗਿਆ ਦੇਖੋ ਵੀ, ਤੇ ਵਧੀਆ ਛਿੱਟਾ ਪੈਣ ਲੱਗ ਰਿਹਾ ਦੇਖੋ। ਤੇ ਆਪਣਾ ਟਰੈਕਟਰ ਬਈ ਬਾਹਰ ਤਾ ਉਹ ਦੇਖੋ, ਤੇ ਹੁਣੇ ਹੁਣੇ ਆਪਾਂ ਨੇ ਅੰਦਰ ਕਰਾਇਆ ਕਿਉਂਕਿ ਜਿਹੜੀ ਇਸ 'ਤੇ ਬੇਸ ਲੱਗ ਰਹੀ ਉਹਦੇ 'ਚ ਪਾਣੀ ਪੈ ਜਾਂਦਾ, ਇਸ ਕਰਕੇ ਆਪਾਂ ਨੇ ਮੋੜ ਕੇ ਅੰਦਰ ਲਾ ਕੇ ਦੇਖੋ ਖੜ੍ਹਾ ਤਾ। ਤੇ ਗੱਡੀ ਵੀ ਆਪਣੀ ਕਾਫੀ ਦਿਨਾਂ ਤੋਂ ਇੱਥੇ ਹੀ ਖੜ੍ਹੀ ਆ, ਕਿਉਂਕਿ ਪਰੇ ਤੁਹਾਨੂੰ ਪਤਾ ਕੰਮ ਬਾਈ ਚੱਲ ਰਿਹਾ, ਇਸ ਕਰਕੇ ਉੱਥੇ ਲੱਗ ਨਹੀਂ ਸਕਦੀ ਤੇ ਇੱਥੇ ਲਾਣੀ ਪਈ। ਤੇ ਮੀਂਹ ਬਈ ਇੱਕ ਹਫ਼ਤੇ ਦਾ ਦੱਸਿਆ ਹੋਇਆ, ਪਰ ਕਿਹੜੇ ਦਿਨ ਪੈ ਜੇ ਉਹ ਪਤਾ ਨਹੀਂ, ਤੇ ਹੁਣ ਪੈ ਗਿਆ ਸਾਢੇ ਛੇ, ਸੌਰੀ ਸਾਢੇ ਪੰਜ ਦਾ ਟਾਈਮ ਆ, ਤੇ ਅੱਜ ਬਾਈ ਜੂਨ ਆ ਵੀਰੋ। ਤੇ ਡਰਾਈਵਰੀ ਆਪਾਂ ਨੇ ਇੱਕ ਮੋਟਰ ਦੀ ਕੱਢੀ ਹੋਈ ਆ, ਠੇਕੇ ਦੀ ਜ਼ਮੀਨ ਲਈ ਤੀ ਜਿਹੜੀ। ਤੇ ਬਾਕੀ ਆਪਾਂ ਨੇ ਪੰਜ ਕਿੱਲੇ ਬਈ ਜੀਰੀ ਦੇ ਝੋਨੇ ਦੇ ਲਾ ਤੇ, ਕਿਉਂਕਿ ਤਿੰਨ ਕਿੱਲੇ ਆਪਾਂ ਨੇ ਜਿਹੜੇ ਚੌਦਾਂ ਦੇ ਲਾਏ ਆ ਤੇ ਦੋ ਕਿੱਲੇ ਆਪਾਂ ਨੇ ਛੱਬੀ ਦੇ ਲਾ ਤੇ। ਤੇ ਬਾਕੀ ਹਲੇ ਆਪਾਂ ਅੱਗਾ ਪਾਣੀ ਛੱਡਿਆ ਨਹੀਂ, ਤੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਖੇਤਾਂ 'ਚ ਜਾ ਕੇ, ਪਰ ਬਾਰਿਸ਼ ਥੋੜ੍ਹੀ ਜਿਹੀ ਘੱਟ ਜਾਣ ਦਿਓ। ਲੈ ਵੀਰੋ ਥੋੜ੍ਹਾ ਜਿਹਾ ਘਟਿਆ ਤੇ ਬੂੰਦਾਬਾਂਦੀ ਪਹਿਲਾਂ ਤੇਜ਼ ਆ ਗਈ ਸੀ ਇੱਕਦਮ, ਤੇ ਹੁਣ ਥੋੜ੍ਹੀ ਬਹੁਤੀ ਘਟੀ ਆ। ਤੇ ਹੁਣ ਚੱਲਾਂਗੇ ਬਈ ਆਪਾਂ ਖੇਤਾਂ ਮਾ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨੇ ਝੋਨਾ ਝੋਨਾ ਜਿਹੜਾ ਲਾਇਆ ਹੁਣ ਤੱਕ ਪੰਜ ਕਿੱਲੇ ਲਾਏ ਆ। ਤੇ ਚਲੋ ਫਿਰ ਚੱਲਦੇ ਹਾਂ ਆਪਣੀ ਬਾਈਕ ਲੈ ਕੇ। ਮਿੱਤਰੋ ਬਾਰਿਸ਼ ਦੇਖ ਲਓ ਇੱਕ ਇੱਕਦਮ ਆਈ ਤੇ ਜਦੀ ਥੰਮ ਗਈ, ਤੇ ਜੀਰੀਆਂ ਜੂਰੀਆਂ ਬਈ ਦੇਖੋ ਲੱਗ ਗਈਆਂ।
ਹਜ਼ਾਰ ਰੁਪਏ ਸਕਰੀਨ ਪਵਾ ਕੇ ਦੁਬਾਰਾ ਬਣਾ ਲੈ, ਮੈਂ ਵਿੱਚ ਬੋਲ ਪਿਆ ਤਾ।
ਫਿਰ ਕਿਹਾ ਉਹ ਬੋਲ ਰਿਹਾ ਬਈ ਵਿੱਚ ਕਹਿ ਰਿਹਾ ਮੈਂ ਵਿੱਚ ਬੋਲ ਰਿਹਾ, ਦੁਬਾਰਾ ਬਣਾ ਲੈ, ਕਿਉਂ ਬਣਾ ਲੈ ਦੁਬਾਰਾ। ਦੇਖੋ ਬਈ ਜੀਰੀ ਜੂਰੀ ਲੱਗੀ। ਮੰਨ ਮੇਰਾ ਮੂੰਹ ਵੀ ਵੀਰੋ ਪਹੁੰਚ ਗਏ ਆਪਾਂ ਖੇਤ ਆ ਬਈ, ਤੇ ਉਹ ਦੋ ਕਿੱਲੇ ਆਪਣੇ ਠੇਕੇ ਵਾ ਜਿਹੜੇ ਆਪਾਂ ਨੇ ਚੌਦਾਂ ਕਿ ਲਾਏ ਆ ਬਈ, ਇੱਕ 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 ਰੇਗਾ ਥੈਲਾ ਸੌ ਪਾ ਦੀ ਆ, ਤੇ ਅੱਜੇ ਪਾਇਆ ਰੇ ਬਈ। ਤੇ ਮੀਂਹ ਥੋੜ੍ਹੇ ਦੇਰ ਆਇਆ ਥੋੜ੍ਹਾ ਜਿਹਾ, ਤੇ ਕਿਣਮਿਣ ਪਰ ਹਟ ਗਿਆ। ਬਾਕੀ ਵੀਰੋ ਆਪਣੀ ਉਹ ਸਾਹਮਣੇ ਮੋਟਰ ਆ, ਉਸ ਆਪਾਂ ਨੇ ਤਿੰਨ ਕਿੱਲੇ ਲਾਏ ਆ, ਤੇ ਇੱਕ ਕਿੱਲਾ ਆਪਾਂ ਨੇ ਉੱਥੇ ਵੀ ਚੌਦਾਂ ਦਾ ਤੇ ਦੋ ਕਿੱਲੇ ਛੱਬੀ ਗਏ, ਤੇ ਛੱਬੀ ਆਪਾਂ ਨੇ ਕੱਲ੍ਹ ਲਾਈ ਆ। ਤੇ ਉੱਧਰ ਜਿਹੜਾ ਚੌਦਾਂ ਕਿੱਲਾ ਸੌ ਵੀ ਆਪਾਂ ਨੇ ਤਿੰਨ ਥੈਲੇ ਤਿੰਨ ਕਿੱਲਿਆਂ ਪਾ ਦੀ ਅੱਜ। ਤੇ ਮੌਸਮ ਦੇਖੋ ਵੀ ਇੰਨਾ ਵਧੀਆ ਹੋ ਰਿਹਾ ਤੇ ਬੱਦਲ ਹੋ ਰਿਹਾ ਪੂਰਾ, ਤੇ ਮੀਂਹ ਥੋੜ੍ਹਾ ਜਿਹਾ ਆਇਆ ਥੋੜ੍ਹੀ ਜਿਹੀ ਦੇਰ ਤੇ ਜਦੇ ਹਟ ਗਿਆ, ਤੇ ਮੌਸਮ ਵਧੀਆ ਬਣ ਰਿਹਾ। ਤੇ ਚਲੋ ਫਿਰ ਚੱਲਦੇ ਹਾਂ ਆਪਾਂ ਮੋਟਰ 'ਤੇ। ਵੀਰੋ ਰੱਬ ਨੇ ਮੀਂਹ ਤਾਂ ਪਾਇਆ ਬਈ, ਪਰ ਚੰਗੀ ਤਰ੍ਹਾਂ ਪਾਇਆ ਵੀ ਨਹੀਂ, ਤੇ ਸੜਕ 'ਤੇ ਜਾ ਰਹੇ ਤੇ ਦੇਖੋ ਤੁਰੇ ਤੁਰੇ, ਤੇ ਇੰਨਾ ਗਾਰਾ ਗਾਰਾ ਕਰਦੀ ਹੈ ਦੇਖੋ ਵੀ ਸੜਕ ਪਾ, ਤੇ ਚੱਪਲਾਂ ਨੂੰ ਵੀ ਗਾਰਾ ਗਾਰਾ ਚਿੰਬੜ ਗਿਆ। ਤੇ ਇੱਧਰ ਆਪਣੇ ਆ ਗਏ ਬਈ, ਤੇ ਉਹ ਸਾਹਮਣੇ ਮੋਟਰ ਆ, ਤੇ ਚੱਲਦੇ ਆ ਮੋਟਰ ਤੇ। ਲੈ ਵੀਰੋ ਮੋਟਰ ਆ ਪਹੁੰਚ ਗਏ ਤੇ ਆਪਣੀ ਪੌਦ ਆ ਵੀ ਛੱਬੀ ਕੀ ਹੈ ਸਾਰੀ, ਤੇ ਚੌਦਾਂ ਕੀ ਉਹ ਸਾਹਮਣੇ ਆਪਾਂ ਨੇ ਜਿਹੜੀ ਪੱਟੀ ਹੋਈ ਸੀ, ਤੇ ਉਸ ਤੋਂ ਪਰੇ ਚੌਦਾਂ ਦੀ ਤੇ ਇੱਧਰ ਛੱਬੀ ਦੀ ਸੀ। ਤੇ ਛੱਬੀ ਤੇ ਬਈ ਆ ਦੋ ਕਿੱਲੇ ਲਾਤੇ ਆਪਾਂ ਨੇ, ਤੇ ਕੱਲ੍ਹ ਲਾਏ ਆ। ਤੇ ਮੌਸਮ ਦੇਖੋ ਕਿੰਨਾ ਵਧੀਆ ਮੌਸਮ, ਨਾਲ ਨਾਲ ਦੇਖੋ ਵੀ ਹਰੀ ਕਿੰਨੀ ਹਰਿਆਲੀ ਚਮਕਣ ਲੱਗੀ, ਤੇ ਪੇਡਾ ਹੀ ਬਈ ਛੇਤੀ ਕਰਦੀ ਹੈ ਜਿੰਨ ਜੋ ਮੌਸਮ ਵਧੀਆ ਸਾਫ਼ ਮਤਲਬ ਬੱਦਲਵਾਈ ਰਹੇ। ਤੇ ਇੱਧਰ ਛੱਬੀ ਦੀ ਦੇਖੋ ਵੀ ਕਿੰਨੀ ਪੱਟਤੀ, ਤੇ ਇਸ ਮਾ ਦੋ ਕਿੱਲੇ ਲਾਏ ਆ ਬਈ, ਐਂ ਦੇਖ ਲਓ ਦੋ ਕਿੱਲੇ ਲੱਗੇ ਆ ਇਸ ਮਾ ਸਾਰੀਆਂ। ਤੇ ਆਹ ਚੌਦਾਂ ਕੀ ਤੀ ਚੌਦਾਂ ਮਾ ਵੀ ਇੰਨੀ ਕੁ ਡਬੜੀ ਮੈਂ ਦੇਖੋ ਇੰਨੀ ਕੁ ਛੋਟੀ ਜਿਹੀ ਕਿਆਰੀ ਮੈਂ ਤਿੰਨ ਕਿੱਲੇ ਲੱਗੇ। ਤੇ ਮੋਟਰ ਆ ਚੱਲੀ ਬਈ, ਤੇ ਆਪਣੇ ਇਹ ਤਿੰਨ ਕਿੱਲਿਆਂ ਦੀ ਪੱਟੀ ਲੱਗੀ ਬਈ, ਦੋ ਕਿੱਲੇ ਉਹ ਪਰੇ ਆ ਜਿਹੜੇ ਤੁਹਾਨੂੰ ਦਿਖਾਏ ਤੇ ਹੁਣ। ਲੈ ਬਈ ਪਹੁੰਚ ਗਏ ਆਪਾਂ ਆਪਣੀ ਮੋਟਰ ਪਾ, ਤੇ ਆਪਣੀ ਸੁੰਦਰਾ ਮੋਟਰ। ਤੇ ਮੌਸਮ ਦੇਖੋ ਵੀ ਪਹਿਲਾਂ ਕਿੰਨਾ ਵਧੀਆ ਬਣਿਆ ਹੋਇਆ ਵਿਊ। ਤੇ ਤੁਹਾਨੂੰ ਪਤਾ ਹੀ ਹੈ ਵੀਰੋ ਬੱਦਲਵਾਈ 'ਚ ਖੇਤਾਂ ਦਾ ਮੌਸਮ ਕਿੰਨਾ ਵਧੀਆ ਬਣਦਾ ਹੁੰਦਾ, ਦੇਖ ਲਓ। ਤੇ ਮੌਸਮ ਸਾਹਮਣੇ, ਤੇ ਆਹ ਤਿੰਨ ਕਿੱਲਿਆਂ ਬਾਈ ਇੱਕ ਕਿੱਲਾ ਚੌਦਾਂ ਉਹ ਲਾਇਆ, ਤੇ ਦੋ ਕਿੱਲੇ ਛੱਬੀ ਕੇ ਲਾਏ ਆਪਾਂ ਨੇ। ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਤੇ ਇਹ ਪੱਟੀ ਆਪਣੀ ਤਿੰਨ ਕਿੱਲਿਆਂ ਹੀ ਆ, ਤੇ ਤਿੰਨੇ ਕਿੱਲੇ ਲੱਗੇ। ਤਾਂ ਵੀਰੋ ਇੱਕ ਚੀਜ਼ ਤਾਂ ਹੈਗੀ ਆ, ਜੇ ਆਪਾਂ ਬੱਦਲ ਮਤਲਬ ਜੀਰੀ ਲਾ ਰਹੇ ਹਾਂ ਵੀਰੋ, ਬੱਦਲਵਾਈ ਰਹੀ ਜਾਵੇ ਤੇ ਬਈ ਜੀਰੀ ਬਹੁਤ ਛੇਤੀ ਚੱਲਦੀ ਆ। ਤੇ ਉਹ ਜੀਰੀ ਦੇਖ ਲਓ ਬਈ ਕਿਵੇਂ ਅੱਜ ਰੇਹ ਪਾਇਆ ਤੇ ਜੀਰੀ ਮਤਲਬ ਚੱਲ ਪਈ ਉਹ। ਤੇ ਹਰਿਆਲੀ ਦੇਖੋ ਵੀ ਬੱਦਲ ਮਾ ਪਤਾ ਲੱਗਾ ਇਸੇ ਮੌਸਮ ਆ, ਤੇ ਸਾਰੀ ਜੀਰੀਆਂ ਦੇਖੋ ਹਰਿਆਲੀ ਮਾਰ ਰਹੀਆਂ। ਤੇ ਤਿੰਨ ਪੰਜ ਕਿੱਲੇ ਆਪਣੇ ਬਈ ਲੱਗੇ, ਤੇ ਆਪਣੇ ਰਹਿ ਗਏ ਹੁਣ ਇੱਕ ਕਿੱਲੇ ਦੀ ਪੱਟੀ ਉਹ ਆ, ਤੇ ਇੱਕ ਕਿੱਲੇ ਦੀ ਪੱਟੀ ਇੱਧਰ ਆ ਦੇਖੋ ਸੜਕ ਤੱਕ, ਉਹ ਸੜਕ ਤੱਕ। ਤੇ ਦੋ ਕਿੱਲੇ ਆ ਵੀ ਦੋ ਕਿੱਲੇ ਆਪਣੇ ਉਹ ਪਰਾਂ ਜਿਹੜੇ ਉੱਧਰ ਆਪਾਂ ਨੇ ਕਿੱਲੇ ਨੂੰ ਪਾਣੀ ਛੱਡਿਆ ਹੋਇਆ ਉਹ ਸਾਹਮਣੇ ਮੋਟਰ ਕੋਲ, ਤੇ ਇੱਕ ਕਿੱਲੇ ਉਹ ਤੋਂ ਸੜਕ ਤੋਂ ਥੱਲੇ ਆ। ਤੇ ਕੁੱਲ ਮਿਲਾ ਕੇ ਆਪਣੇ ਵੀਰੋ ਪੰਜ ਕਿੱਲੇ ਰਹਿ ਗਏ, ਪੰਜ ਲੱਗੇ। ਤੇ ਪੰਜ ਕਿੱਲੇ ਬਈ ਆਪਾਂ ਨੇ ਠੇਕੇ ਵਾਲੇ ਆ ਉਹ ਜੰਗਲ ਕੋਲ, ਤੇ ਉਹ ਮੋਟਰ ਹਲੇ ਥੋੜ੍ਹੀ ਗੜਬੜ ਕਰ ਰਹੀ ਹੈ, ਮੋਟਰ ਨਹੀਂ ਚੱਲ ਰਹੀ, ਇਸ ਕਰਕੇ ਆਪਾਂ ਨੇ ਉੱਧਰ ਲਾਇਆ ਨਹੀਂ ਹਲੇ ਪਾਣੀ। ਤੇ ਕੁੱਲ ਮਿਲਾ ਕੇ ਬਈ ਆਪਣੇ ਦਸ ਕਿੱਲੇ ਰਹਿ ਗਏ ਤੇ ਪੰਜ ਲੱਗੇ। ਤੇ ਬਾਕੀ ਛੱਬੀ ਲਾਵਾਂਗੇ ਵੀਰੋ ਆਪਾਂ ਆਪਣੀ ਸਾਰੀ ਬਾਕੀ ਜੀਰੀ, ਤੇ ਅੱਧਾ ਕਿੱਲਾ ਕਿੱਲਾ ਵੈਸੇ ਆਪਾਂ ਗਿਆਰਾਂ ਇੱਕੀ ਲਾਵਾਂਗੇ। ਤੇ ਮੌਸਮ ਬਈ ਇੱਕ ਹਫ਼ਤੇ ਦਾ ਮੀਂਹ ਦੱਸ ਰਿਹਾ, ਬਾਕੀ ਹਜੇ ਕੋਈ ਪਤਾ ਨਹੀਂ। ਤੇ ਵੀਰੋ ਜਿਸ ਤਰ੍ਹਾਂ ਆਪਾਂ ਜੀਰੀ ਲਾਵਾਂ ਤੇ ਪੂਰੀ ਗਰਮ ਮੌਸਮ ਆ, ਫਿਰ ਬਾਈ ਪੇਡੇ ਦਾ ਵੀ ਬਹੁਤ ਨੁਕਸਾਨ ਹੋ ਗਿਆ, ਪੇਡਾ ਇੱਕ ਤੋਂ ਗਰਮੀ ਆ ਫੂਕਾ ਜ਼ਿਆਦਾ ਤੇ ਮਰਾਂ ਵੀ ਬਹੁਤ ਆ। ਤੇ ਐਸੇ ਮੌਸਮ ਆ ਬਈ ਜੀਰੀ ਮਾਨੂੰ ਆ ਇੱਕ ਜਾਨ ਜੀ ਪੈ ਜਾ, ਕਿਉਂਕਿ ਮੌਸਮ ਵੀ ਵਧੀਆ ਹੋਆ ਤੇ ਠੰਡਾ ਠੰਡਾ ਪਾਣੀ ਮਿਲੀ ਜਾ, ਤੇ ਇਸ ਕਰਕੇ ਪੇਡਾ ਵੀ ਬਹੁਤ ਜਲਦੀ ਚਲਾ। ਤੇ ਆ ਦੋ ਕਿੱਲੇ ਵੀ ਆਪਣੇ ਰਹਿ ਗਏ ਖਾਦ ਪਾਉਣ ਤਾਂ ਰੇਹ ਪਾਉਣ ਤੋਂ, ਤੇ ਇਹ ਕਿੱਲੇ ਆਪਾਂ ਪਾ ਤੇ ਦੋ ਕਿੱਲੇ ਆਪਣੇ ਪਰਲੇ ਪਾਤੇ। ਤੇ ਬਾਕੀ ਦੇਖਦੇ ਹਾਂ ਅੱਗੇ ਤੇ ਕੀ ਬਣਦਾ। ਤੇ ਬਾਕੀ ਵੀਡੀਓ ਵੀ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਲੌਗ ਆਪਣਾ ਵੀ ਇੱਕ ਦੋ ਦਿਨ ਲੰਘ ਜਾ, ਕਿਉਂਕਿ ਕੰਮ ਇੰਨਾ ਜ਼ਿਆਦਾ ਵੀ ਅੱਜ ਵਿਹਲੇ ਹੋਏ ਆ, ਇਸ ਕਰਕੇ ਬਲੌਗ ਬਣਾ ਰਹੇ ਹਾਂ, ਤੇ ਨਹੀਂ ਵੀ ਸਾਰਾ ਦਿਨ, ਕਿਉਂਕਿ ਇੱਕ ਤਾਂ ਘਰੇ ਕੰਮ ਲਾ ਰੱਖਿਆ ਤੇ ਦੂਸਰਾ ਇੱਥੇ ਵੱਟਾਂ ਵੁੱਟਾਂ ਲਾਉਣੀਆਂ ਪੈਂਦੀਆਂ, ਤੇ ਜੀਰੀ ਦਾ ਕੰਮ ਤੁਹਾਨੂੰ ਪਤਾ ਹੀ ਇੱਦਾਂ ਦਾ। ਤੇ ਬਾਕੀ ਵੀਡੀਓ ਨੂੰ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਲੌਗ ਆਪਾਂ ਤੁਹਾਨੂੰ ਜਿੰਨਾ ਕੁ ਬਣਿਆ ਕਰ ਆਪਾਂ ਤੁਹਾਨੂੰ ਜ਼ਰੂਰ ਦਿਖਾਇਆ ਕਰਾਂਗੇ। ਬਾਕੀ ਕੀ ਕੀ ਬਣਦਾ ਅੱਗੇ ਉਹ ਵੀ ਜ਼ਰੂਰ ਦੱਸਾਂਗੇ। ਤੇ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ।